ਇਹੋ ਨਾਲ ਹਾਲਾਤ ਕੀ ਹੈ ਦਿੱਲੀ ਵਿੱਚ ਜੀ मिनिस्टर ਜੇਲ ਚ ਹੈ ਬੰਦਾ ਜੇਲ ਚ ਹੈ ਆਪਣੀ ਕੁਰਸੀ ਛੱਡ ਨਹੀਂ ਰਿਹਾ ਫਾਈਲਾਂ ਦਫ਼ਤਰ ਭਰੀ ਜਾਂਦੀਆਂ ਉਸ ਨਲਾਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ ਨਾ ਉਹਨਾਂ ਨੂੰ ਹੋਰ ਕੋਈ ਚੀਜ਼ ਹੈ ਜਿਹੜੀ ਐ ਸੈਂਕਸ਼ਨ ਕਰਨੀ ਚਾਹੀਦੀ ਉਹ ਮਿਲ ਰਹੀਆਂ ਐ ਐਜੂਕੇਸ਼ਨ ਮਾਡਲ ਫੇਲ ਹੋ ਗਿਆ ਹੈਲਥੀਆਂ ਵੀ ਦਵਾਈਆਂ ਦੀਆਂ ਫਾਈਲਾਂ ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ ਕਿਉਂਕਿ ਚੀਫ ਮਿਨਿਸਟਰ ਜੇਲ੍ਹ ਚ ਹੈ ਜੇ ਜੇਲ੍ਹ ਚ ਲੱਗ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਤ ਪੁਰੇ ਜਾਂਦੇ ਆ ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੋਪੋਰੇ ਆ ਤੇ ਪੰਜਾਬ ਦੇ ਹਾਲਾਤ ਆਈ ਹਾਲਾਤ ਇੱਥੇ ਐ ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ ਭਗਵਾਨ ਤਮਨ ਮੈਂ ਅਫਸਰਾਂ ਨੇ ਮੈਨੂੰ ਦੱਸਿਆ ਹੈ ਪਿਛਲੇ 4-5 ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ ਐਨਓਸੀ ਨਹੀਂ ਆ ਸਮੱਸਿਆ ਲੋਕੀ ਰੋਈ ਜਾਂਦੇ ਆ ਬਾਕੀ ਕਿਸੇ ਦੀਆਂ ਪ੍ਰਮੋਸ਼ਨਾਂ ਸੈਲਰੀ ਆ ਨਹੀਂ ਰਹੀ ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ ਸਾਰਾ ਹੀ ਕੰਮ ਰੁਕਿਆ ਪਿਆ ਪੰਜਾਬ ਦਾ ਲੈਬ ਨੂੰ ਪੱਖੋ ਫੇਲ ਹੋ ਗਿਆ ਸਰਕਾਰ ਘਟਾਣਾ ਪੰਜਾਬ ਤੇ ਹੋਇਆ ਚੁੱਪ ਹਾਂਜੀ ਦੇਖੋ ਪਹਿਲੀ ਵਾਰ ਹੋਇਆ ਕਿ 25 ਤਰੀਕ ਤੱਕ ਖਨਕਾਵਾ ਨਹੀਂ ਮਿਲੀਆਂ ਉਹ ਵੀ ਉਦੋਂ ਲੋਨ ਲੈ ਕੇ ਸਰਕਾਰ ਦਿੱਤੀਆਂ ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ ਕਿੱਧਰ ਗਿਆ ਆਪ ਲੁੱਟਣ ਦੇ ਲੱਗ ਗਏ ਸ਼ਰਾਬ ਤੋਂ ਘਟਾਲੇ ਕਰੀ ਜਾਂਦੇ ਐ ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਆ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਹੇ ਨੇ ਕਹਿੰਦੇ ਨਹੀਂ ਦੂਜਿਆਂ ਦਾ ਪੰਜਾਬੀਆਂ ਕਾਦੀ ਦਾ ਨੂੰ ਕਿਉਂ ਟਾਰਗੇਟ ਕਰ ਰਹੇ ਨੇ